ਨਗਰ ਨਿਗਮ Mohali ਵਿਖੇ ਟਰੇਡਰਸ ਕਮਿਸ਼ਨ ਪੰਜਾਬ ਦੇ ਮੈਂਬਰ Vineet Verma ਅਤੇ ਨਗਰ ਨਿਗਮ Mohali ਦੇ ਕਮਿਸ਼ਨਰ IAS Parminder Pal Singh ਵੱਲੋਂ Mohali ਜ਼ਿਲ੍ਹੇ ਦੇ ਵਪਾਰੀਆਂ ਨੂੰ ਦਰਪੇਸ਼ ਆ ਰਹੀਆਂ ਮੁਸ਼ਕਲਾਂ ਦੇ ਹੱਲ ਲਈ ਵਿਸ਼ੇਸ਼ ਮੀਟਿੰਗ ਨਗਰ ਨਿਗਮ Mohali ਦਫ਼ਤਰ ਵਿਖੇ ਬੁਲਾਈ ਗਈ ਅਤੇ ਵਪਾਰੀਆਂ ਦੀਆਂ ਮੁਸ਼ਕਲਾਂ ਨੂੰ ਤੁਰੰਤ ਪ੍ਰਭਾਵ ਨਾਲ ਹੱਲ ਕਰਨ ਲਈ ਭਰੋਸਾ ਦਿੱਤਾ।
ਦੇਖੋ, ਅੱਜ ਮਾਨ ਸਾਹਿਬ ਦੀਆਂ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਹਦਾਇਤਾਂ ਅਨੁਸਾਰ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਟ੍ਰੇਡ ਕਮਿਸ਼ਨਾਂ ਵੱਲੋਂ ਮੀਟਿੰਗਾਂ ਕਰੀਆਂ ਜਾ ਰਹੀਆਂ ਨੇ। ਉਸੇ ਸੰਬੰਧ ਦੇ ਵਿੱਚ ਅੱਜ ਅਸੀਂ Mohali ਵਪਾਰੀਆਂ ਦੀ, ਇੰਡਸਟਰੀਲਿਸਟ ਐਸੋਸੀਏਸ਼ਨਾਂ ਦੀ ਅਤੇ ਮਾਨਯੋਗ ਸਾਡੇ ਕਮਿਸ਼ਨਰ ਸਾਹਿਬ ਦੇ ਨਾਲ ਜਿਹੜੀ ਹੈ ਜੁਆਇੰਟ ਮੀਟਿੰਗ ਕਰੀ ਹੈ। ਸੋ ਉਹਦੇ 'ਚ ਵੱਖ-ਵੱਖ ਜਿਹੜੇ ਮੁੱਦੇ ਨੇ, ਬੇਸਿਕਲੀ ਕੋਈ ਕਲੀਨਿੰਗ ਦਾ ਮੁੱਦਾ ਹੈ, ਕੋਈ ਸੀਵਰੇਜ ਦਾ ਮੁੱਦਾ ਹੈ ਜਾਂ ਸਫਾਈ ਦਾ ਮੁੱਦਾ ਜਾਂ ਰੋਡ ਗਲੀ ਦਾ ਮੁੱਦਾ, ਉਹ 'ਚ ਵੱਖ-ਵੱਖ ਜਿਹੜੇ ਮੁੱਦੇ ਨੇ ਉਹ ਵਿਚਾਰੇ ਗਏ ਨੇ। ਸੋ ਉਹਨਾਂ ਵੱਲੋਂ ਇਮੀਡੀਏਟ ਰਿਲੀਫ ਦਿੰਦੇ ਹੋਏ ਜਿਹੜੀ ਕੋਈ ਸਫਾਈ ਦਾ ਹੈਗਾ ਵੀ ਵਪਾਰੀਆਂ ਵੱਲੋਂ ਵਾਰ-ਵਾਰ ਡਿਮਾਂਡ ਆ ਰਹੀ ਸੀ ਵੀ ਕੋਈ 11 ਵਜੇ ਤੱਕ ਜਾਂ 12 ਵਜੇ ਤੱਕ ਸਫਾਈ ਮਾਰਕੀਟਾਂ ਦੀ ਨਹੀਂ ਹੁੰਦੀ, ਸੋ ਉਹਦੇ ਨਾਲ ਗੱਡੀਆਂ ਖੜ੍ਹ ਜਾਂਦੀਆਂ, ਉਹ ਸਫਾਈ ਦੇ ਵਿੱਚ ਥੋੜ੍ਹੀ ਪ੍ਰੋਬਲਮਸ ਆਉਂਦੀ ਹੈ। ਸੋ ਉਹਦੇ ਵੱਲੋਂ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਤੇ ਅਸੀਂ ਕਿਹਾ ਵੀ ਉਹ ਜਿਹੜੀ ਸਫਾਈ ਹੈ ਉਹ ਪ੍ਰੋਪਰ ਜਦੋਂ ਮਾਰਕੀਟਾਂ ਖਾਲੀ ਨੇ, ਅਰਲੀ ਇਨ ਦਾ ਮਾਰਨਿੰਗ ਉਹ ਕਰੀਆਂ ਜਾਣ। RMC points ਦਾ ਵੀ ਉਹਨਾਂ ਦਾ ਮੁੱਦਾ ਸੀ ਵੀ RMC point ਜਿਹੜੇ ਨੇ ਮਾਰਕੀਟਾਂ ਦੇ ਬਿਲਕੁਲ ਜਿਹੜੇ ਨਾਲ ਬਣੇ ਹੋਏ ਨੇ, ਉਹਦੇ 'ਚ ਅਸੀਂ ਆਪ, ਦੇਖੋ, ਇੱਕ ਜਿਹੜੀ ਮਾਰਕੀਟ ਆ ਉਹ ਸ਼ਹਿਰ ਦਾ ਚਿਹਰਾ ਹੁੰਦੀ ਹੈ, ਉਹਦੇ 'ਚ ਅਸੀਂ ਆਪ ਲੋਕਾਂ ਨੂੰ ਬੁਲਾਉਂਦੇ ਹਾਂ ਵੀ ਸਾਡੇ ਕੋਲ ਆਓ, ਸਾਡੀ ਸੇਲ ਹੋਵੇ, ਤੇ ਉਹ ਸੇਲ ਨਾਲੇ ਜਿਹੜਾ ਸਰਕਾਰ ਦਾ ਵੀ ਰੈਵਨਿਊ ਚੱਲਦਾ ਔਰ ਕਮਿਸ਼ਨ ਦਾ ਤੇ ਕਾਰਪੋਰੇਸ਼ਨ ਦਾ ਰੈਵਨਿਊ ਵੀ ਜਿਹੜਾ ਉਹਦੇ ਰਾਹੀਂ ਚੱਲਦਾ। ਸੋ ਉਹਦੇ ਸੰਬੰਧੀ ਵੀ ਹਦਾਇਤਾਂ ਜਿਹੜੀਆਂ ਨੇ ਉਹ ਕਹੀਆਂ ਗਈਆਂ ਨੇ ਵੀ ਜਿੰਨੀ ਜਲਦੀ ਹੋ ਸਕਦਾ ਜਿਹੜੀਆਂ ਮਾਰਕੀਟਾਂ ਦੇ ਬਿਲਕੁਲ ਨਾਲ ਲੱਗਦੇ RMC points ਨੇ, ਜਿੱਥੇ ਮੋਸਟਲੀ ਲੋਕੀ ਵਿਜ਼ਿਟ ਕਰਦੇ ਨੇ, ਉਹਨਾਂ ਨੂੰ ਕਮ ਸੇ ਕਮ ਜਿਹੜਾ ਉਹਨਾਂ ਦਾ ਕਲੀਨਿੰਗ ਦਾ ਹੈਗਾ, ਉਹਨੂੰ ਜਲਦੀ ਤੋਂ ਜਲਦੀ ਜਿਹੜੇ ਉਹਨਾਂ ਦੇ ਖਾਲੀ ਕਰਨ ਦਾ ਜਿਹੜਾ ਸਿਸਟਮ, ਉਹਦੀ ਥੋੜ੍ਹੀ ਜਿਹੀ ਮਤਲਬ ਰਫ਼ਤਾਰ ਜਿਹੜੀ ਹੈ ਹੋਰ ਥੋੜ੍ਹੀ ਜ਼ਿਆਦਾ ਦਰੁਸਤ ਕਰਨ ਦੀ ਲੋੜ ਆ। ਸੋ ਉਹ ਵੀ ਅਸੀਂ ਕਮਿਸ਼ਨਰ ਸਾਹਿਬ ਨਾਲ ਗੱਲ ਕਰੀ, ਉਹ ਵੀ ਬੜੀ ਜਲਦੀ ਅਸੀਂ ਜਿਹੜਾ ਹੈਗਾ ਉਹਦੇ 'ਚ ਵੀ ਵਪਾਰੀਆਂ ਨੂੰ ਰਿਲੀਫ ਦੇਵਾਂਗੇ। ਨਾਲ ਦੀ ਨਾਲ ਕਈ ਹੋਰ ਮਸਲੇ ਸੀਗੇ, ਜਿੱਦਾਂ ਕੋਈ ਸੀਵਰੇਜ ਚੋਕ ਦਾ ਮੁੱਦਾ ਹੈ, ਸੋ ਉਹ ਰੈਗੂਲਰ ਮੁੱਦੇ ਹੈਗੇ ਨੇ, ਜਾਂ ਕੋਈ ਟਾਊਨ ਵੈਂਡਿੰਗ ਜ਼ੋਨ ਦਾ ਮੁੱਦਾ ਹੈ, ਜਾਂ ਕੋਈ ਜਗ੍ਹਾ ਉਹਨਾਂ ਨੂੰ ਜਿਹੜੇ ਟਾਊਨ ਵੈਂਡਰਸ ਨੇ ਉਹਨਾਂ ਨੂੰ ਜਗ੍ਹਾ ਦਾ ਕੋਈ ਮੁੱਦਾ ਹੈ, ਜਾਂ ਹੋਰ ਵੀ ਵੱਖ-ਵੱਖ ਜਿੱਦਾਂ ਕੋਈ ਕਿਸੇ ਨਾਲ ਕਾਰਪੋਰੇਸ਼ਨ ਨਾਲ ਸੰਬੰਧਿਤ ਤੋਂ ਅਲੱਗਾ ਵੀ ਕੋਈ ਮੁੱਦੇ ਨੇ, ਜਿੱਦਾਂ ਕੋਈ ਇਲੀਗਲ ਪਾਰਕਿੰਗ ਦੇ ਵਿੱਚ ਗੱਡੀਆਂ ਖੜ੍ਹੀਆਂ ਨੇ ਜਾਂ ਕੋਈ ਇਲੀਗਲ ਬੰਦੇ ਜਿਹੜੇ ਨੇ ਕੋਈ ਗਲਤ ਪਾਰਕਿੰਗਾਂ ਦੇ ਵਿੱਚ ਬਹੁਤ ਚਿਰ ਤੋਂ ਗੱਡੀਆਂ ਲਾ ਕੇ ਬੈਠੇ ਨੇ, ਜਿਹੜੇ ਮਾਨਯੋਗ SSP ਸਾਹਿਬ ਦੇ ਨਾਲ ਰਿਲੇਟਡ ਨੇ। ਸੋ ਉਹਨਾਂ ਦੀਆਂ ਵੱਖ-ਵੱਖ ਜਿਹੜੀਆਂ ਹਦਾਇਤਾਂ ਨੇ ਉਹ ਅੱਜ ਅਸੀਂ ਕਮਿਸ਼ਨ ਵੱਲੋਂ ਵੀ ਜਿਹੜੀਆਂ ਉਹ ਜਾਰੀ ਕਰਾਂਗੇ। ਕਾਰਪੋਰੇਸ਼ਨ ਦਾ ਵਿੱਚ ਅੱਜ ਮੁੱਖ ਏਜੰਡਾ ਇਹੀ ਹੈ ਵੀ ਵਪਾਰੀ ਜਿਹੜਾ ਹੈਗਾ, ਵਪਾਰੀ ਨੂੰ ਜਿਹੜੀ ਸਾਡੀ ਪੰਜਾਬ ਸਰਕਾਰ ਆ ਉਹ ਆਪਦਾ ਪਾਰਟਨਰ ਮੰਨਦੀ ਹੈ, ਸੋ ਉਹਨਾਂ ਦੇ ਬੈਸਟ ਫੈਸਿਲਿਟੀ ਉਹਨਾਂ ਨੂੰ ਦੇਣ ਲਈ ਸੋ ਕਾਰਪੋਰੇਸ਼ਨ ਹੋ ਗਿਆ ਜਾਂ ਸਰਕਾਰ ਦਾ ਕੋਈ ਵੀ ਅਦਾਰਾ ਹੋ ਗਿਆ, ਕੋਈ ਮਹਿਕਮਾ ਹੋ ਗਿਆ, ਔਰ ਕਮਿਸ਼ਨ ਜਿਹੜੀ ਉਹ ਤਤਪਰ ਆ। ਸੋ ਅਸੀਂ ਸਭ ਵਪਾਰੀਆਂ ਦੇ ਜਿਹੜੇ ਮਸਲੇ ਨੇ ਉਹ 1 ਟੂ 1 ਉਹਨਾਂ ਦੇ ਦੁਆਰ ਤੇ ਜਾ ਕੇ ਸੁਣ ਰਹੇ ਹਾਂ ਔਰ ਬੜੀ ਜਲਦੀ ਜਿਹੜੇ ਵਪਾਰੀਆਂ ਦੇ ਕੁਝ ਮੁੱਦੇ ਜਿਹੜੇ ਰਹਿ ਗਏ, ਜਿਹੜੇ ਕੋਈ ਟੈਕਨੀਕੈਲਿਟੀਜ਼ ਕਰਕੇ ਰਹਿ ਗਏ ਜਾਂ ਜਿਨ੍ਹਾਂ ਸੰਬੰਧਿਤ ਸਾਨੂੰ ਗਮਾਡਾ ਨੂੰ ਮਿਲਣਾ ਪੈਣਾ ਤੇ ਉਹ ਗਮਾਡਾ ਦੇ ਨਾਲ ਲੈ ਕੇ ਸਾਨੂੰ ਚੱਲਣਾ ਪੈਣਾ, ਕਿਉਂਕਿ ਆਪਾਂ ਵੀ ਜਾਣਦੇ ਹਾਂ ਸ਼ਹਿਰ ਨੂੰ ਦੋ ਅਥਾਰਟੀਆਂ ਜਿਹੜੀਆਂ ਰਨ ਕਰਦੀਆਂ, ਸੋ ਉਹਨਾਂ ਦਾ ਤਾਲਮੇਲ ਲਈ ਵੀ ਇੱਕ ਹਾਈ ਲੈਵਲ ਦੀ ਜਿਹੜੀ ਕਮੇਟੀ ਦੀ ਜਿਹੜੀ ਮੀਟਿੰਗ ਆ ਉਹ ਸਾਡੇ ਮਾਨਯੋਗ ਜਿਹੜੇ ਲੋਕਲ ਬਾਡੀ ਮਿਨਿਸਟਰ ਨੇ ਥੋੜ੍ਹੇ ਦਿਨ ਪਹਿਲਾਂ ਉਹਨਾਂ ਨੇ ਵਿਜ਼ਿਟ ਕਰੀ ਸੀ, ਸੋ ਉਹ ਰੱਖੀ ਗਈ ਹੈ। ਸੋ ਸ਼ਹਿਰ ਦਾ ਇਹ ਤਾਲਮੇਲ ਬੈਟਰ ਕਰਨ ਲਈ ਔਰ ਸਰਕਾਰ ਵੱਲੋਂ ਟੌਪ ਕਲਾਸ ਫੈਸਿਲਿਟੀ Mohali ਦੇ ਹਰ ਇੱਕ ਬਾਸ਼ਿੰਦੇ ਨੂੰ ਦੇਣ ਲਈ, ਹਰ ਵਪਾਰੀ, ਹਰ ਇੰਡਸਟਰੀਲਿਸਟ ਨੂੰ ਦੇਣ ਲਈ ਸਰਕਾਰ ਵਚਨਬੱਧ ਆ। ਸੋ ਉਸੇ ਤਰੀਕੇ ਨੂੰ ਲੜੀ ਨੂੰ ਅਸੀਂ ਅੱਜ ਜਾਰੀ ਕਰਦੇ ਹੋਏ Mohali ਦੇ ਵਪਾਰੀਆਂ ਦੇ ਮਸਲੇ ਸੁਣੇ ਨੇ।